ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਲਿਓ ਜੀ, ਕਰਤੀ ਅੱਜ ਮੋਟਰ ਚੱਲਦੀ ਆਪਾਂ ਨੇ ਕਣਕ ਮਾ। ਸਵੇਰੇ 7:30 ਵਜੇ ਲਾਈਟ ਆ ਗਈ। ਪਾਣੀ ਲਾਇਆ ਜੀ ਆਪਾਂ ਨੇ, ਕਣਕ ਨੂੰ ਕਰਿਆ ਚੱਲਦਾ। ਤਕਰੀਬਨ ਆਪਾਂ 5 ਤਰੀਕ ਦੇ ਲੱਗੇ ਤੇ ਕਣਕ ਬੀਜਣ, ਅੱਜ 2 ਤਰੀਕ ਹੋ ਗਈ, 28 ਦਿਨ ਕੀ ਕਣਕ ਹੋ ਗਈ ਆਪਣੀ। ਜਿਹੜੇ 2 ਕਿੱਲੇ ਗੇਤੇ ਬੀਜੇ ਵੇ ਤੇ। ਲਾ ਦਿਆ ਪਾਣੀ। ਦੇਖੋ ਇਹ ਖੇਤ ਹੈ ਆਪਣਾ, ਇਹ ਗੰਨਾ 95 ਬੀਜ ਵਾਸਤੇ ਤਿਆਰ ਕਰਿਆ ਆਪਾਂ ਨੇ। ਇਹਮਾ ਖਾਦ ਦਵਾਈ ਬਹੁਤ ਘੱਟ ਪਾਈ ਹੈ, ਅੱਖਾਂ ਛੋਟੀ ਰੱਖੀਆਂ ਵੀ ਗੰਨਾ ਖੜਿਆ ਰਹੇ। ਲਿਓ ਜੀ, ਜਾ ਰਹੇ ਆਪਾਂ ਘਨੌਰ ਵਾਲੇ ਖੇਤ ਮਾ, ਨਹਿਰੇ ਨਹਿਰ। ਮੋਟਰ ਖਰਾਬ ਹੋਈ ਵੀ ਆਪਣੀ, ਮੋਟਰ ਕੱਢਣ। ਮੋਟਰਾਂ ਦੀ ਰਿਪੇਅਰ ਚੱਲ ਰਹੀ ਹੈ ਆਪਣੀ। ਮੋਟਰ ਪਰਸੋਂ ਕੱਢੀ ਤੀ ਇੱਕ ਆਪਾਂ ਨੇ, ਉਹ ਅੱਜ ਪੈ ਜਾਏਗੀ, ਉਹ ਮੋਟਰ ਕੱਢੇਂਗੇ ਆਪਾਂ ਇਹ। ਦੇਖੋ ਨਹਿਰ ਦਾ ਰਸਤਾ ਹੈ, ਦਿਖਾਵਾਂ ਜਾ ਕੇ ਜੀ ਖੇਤ ਮਾ ਤੁਹਾਨੂੰ ਅੱਗੇ। ਬਣੇ ਰਹੇ ਕਰੋ ਆਪਣੀ ਵੀਡੀਓ ਗੈਲ ਬਾਈ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰੇ ਕਰੋ, ਵੱਧ ਤੋਂ ਵੱਧ ਯਾਰਾਂ ਮਿੱਤਰਾਂ ਮਾ ਕਰਾਏ ਕਰੋ, ਹੌਸਲਾ ਵਧਾਈ ਕਰੋ ਬਾਈ, ਫਿਰ ਬੰਦਾ ਅੱਗੇ ਅੱਗੇ ਬੰਦੇ ਦਾ ਮਨ ਕਰਾ ਵੀਡੀਓ ਪਾਣੇ ਨੂੰ ਹੋਰ। ਸਾਰਾ ਦਿਨ ਫੋਨ ਚਲਾਵਾਂ ਹੀ ਆਪਾਂ, ਕੋਈ 5-7 ਮਿੰਟ ਕੱਢ ਲਿਆ ਕਰੋ ਆਪਣੇ ਵਾਸਤੇ ਵੀ, ਠੀਕ ਹੈ ਜੀ। ਬੀਬੀਆਂ ਲੱਗੀ ਵਿਆਂ, ਕੁਛ ਬੰਦੇ ਆ ਗੈਲ। ਸਫਾਈ ਚੱਲ ਰਹੀ ਹੈ ਬਾਈ ਪਟੜੀ ਕੀ ਨਹਿਰ ਕੀ। ਜਿਹੜਾ ਘਾਹ ਫੂਸ ਜੰਮ ਜਾ ਉੱਪਰ ਡੌਲਿਆਂ ਪਰੇ ਵੱਢ ਕੇ ਇਹ ਵਿੱਚੇ ਖੜਾ ਦੇ ਆ। ਐਡੀ ਕੁ ਖਾਸੀਅਤ ਹੈ ਲੱਗੀ ਬਾਹਰ ਦੀ ਗੇਰਦੇ ਆ, ਦੇਖੋ ਉਹ ਜਾ ਰਿਹਾ। ਜਿਹੜਾ ਝੂੰਡ ਚਾਂਡ ਇਹਨਾਂ ਨੇ ਵੱਢ ਕੇ ਵਿੱਚੇ ਗੇਰੀ ਜਾਣੇ ਆ। ਤੇ ਕਿਤੇ ਨਾ ਕਿਤੇ ਜਾ ਕੇ ਫਸਦਾ ਵੀ ਹੋਣਾ। ਆ ਜਾ ਰਿਹਾ ਤੇਰਿਆ ਦੇ। 2 ਕਿਲੋਮੀਟਰ ਦਾ ਰਸਤਾ ਬਾਈ ਆਪਣੇ ਖੇਤ ਕਾ ਨਹਿਰ ਦਾ। ਪੁਲ ਲੱਗ ਗਿਆ, ਪਹਿਲਾਂ ਪੁਲ ਬਣ ਰਿਹਾ ਤਾਂ ਆਪਾਂ ਖੇਤਾਂ ਵੱਲ ਨੂੰ ਆਏ ਕਰਾਂ ਦੇ। ਰਾਹ ਚੱਲਦਾ ਹੋ ਗਿਆ ਆਪਣਾ। ਚਲੋ ਪਹੁੰਚ ਗਏ ਬਾਈ ਜੀ ਮੋਟਰ ਪਰ ਆਪਾਂ। ਇਹ ਮੋਟਰ ਹੋਈ ਵੀ ਆਪਣੀ ਖਰਾਬ, ਦੇਖੋ। ਕੱਢ ਕੇ ਪਤਾ ਲੱਗੇਗਾ ਕਿਆ ਬਣਾ। ਇਹ ਮੋਟਰ ਵਾਲੀ ਨਾ, ਸਟਾਰਟਰ ਵਾਲਾ ਕੋਠਾ ਛੋਟਾ ਜਿਹਾ। ਗ੍ਰਿਪ ਲੱਗ ਰਹੇ ਆ ਵੀਰ। ਚਲ ਤਾਰਾਂ ਖੋਲੀ ਨਹੀਂ ਆ। ਬੰਦੇ ਕਾਇਮ ਹੋਏਗੇ, ਚਾਹ ਚੂ ਪੀ ਕੇ, ਪਾਣੀ ਪੂਣੀ ਪੀ ਕੇ ਫਿਰ ਲੱਗੇਂਗੇ ਮੋਟਰ ਕੇ ਨੇੜੇ। ਕੱਲ੍ਹ ਕਾ ਸਰੀਰ ਟੁੱਟਿਆ ਵਾ ਹੋਣਾ, ਦਾਰੂ ਦੂਰੂ ਪੀ ਵੀ ਹੋਣੀ ਪ੍ਰੋਗਰਾਮ ਦਾ।
ਕੱਢ ਲਿਆ ਤਰਸੂਲ ਜਿਹਾ ਉੱਪਰ, ਦੋ ਦੋ ਟੋਟੇ ਕੱਢੇਗਾ। ਪਹਿਲਾਂ ਉੱਪਰ ਆ, ਇਹ ਲਗਾ ਖੜਾ ਕਰਨਾ ਜੁਗਾੜ। ਲੱਗ ਪੌਣੀ ਚਲਾ ਸਕੀ। ਇਹ ਦੋ ਦੋ ਡਰਾਈਵਰੀ ਕੇ ਟੋਟੇ ਇਕੱਠੇ ਨਿਕਲ ਜਾਣਗੇ। ਇੱਕ ਤਿੰਨ ਵਾਲੀ ਵੀ ਲੱਗੀ ਆਣ ਵੀਰ, ਹਨਾ? ਤਿੰਨ ਟੋਟੇ ਕੱਢਾ ਇਕੱਠੇ। ਉਹ ਖੋਲਣੇ ਭੇੜਨੇ ਵੀ ਔਖੇ ਯਾਰ ਇੰਨੇ। ਚੋਲ ਮਾਰਾ ਵਾਲੇ। ਪਲਾਸਟਿਕ ਕੀ ਡਰਾਈਵਰੀ ਹੈ ਬਾਈ ਪਾਈ ਵੀ ਆਪਣੀ। ਦੋ ਦੋ ਟੋਟੇ ਮਸ਼ੀਨ ਇਕੱਠੇ ਕੱਢਦੇ ਆ। ਦੇਖੋ, ਚਾਰ ਟੋਟੇ ਨਿਕਲ ਗਏ, 4 ਦੂਣੀ 8, ਮਤਲਬ 80 ਫੁੱਟ ਡਰਾਈਵਰੀ ਨਿਕਲ ਗਈ। 200 ਦੇ ਬਾਹਰ ਹੈ ਮੋਟਰ, 220 ਉੱਪਰ ਹੋਏਗੀ। 11 ਟੋਟੇ ਹੋਏਗੇ, ਜਾਣੀ 20 ਫੁੱਟੇ ਬਣ ਜਾਣ। ਦੋ ਫੁੱਟ, ਦੋ ਇਕੱਠੇ ਕੱਢਾ। ਦੇਖੋ, ਕਲੱਚ ਸਿਸਟਮ ਹੈ ਮਸ਼ੀਨ ਮਾ। ਜੇ ਕੋਈ ਦਿੱਕਤ ਆ ਜਾ, ਜੇ ਸਪਰਿੰਗ ਸਲਿੱਪ ਕਰ ਜਾ, ਜੇ ਕਿਤੇ ਫਸ ਫੁਸ ਜਾ ਨਾ, ਫਿਰ ਕਲੱਚ ਹੈ। ਕੁਝ ਵੀ ਨਹੀਂ ਲੱਗਦਾ ਕੱਟਦੇ ਵੇ, ਮਸ਼ੀਨਰੀ ਦਾ ਬਹੁਤ ਸੁੱਖ ਹੋ ਗਿਆ ਬਾਈ। ਰੱਸੀਆਂ ਹਰ ਟੋਟੇ 'ਤੇ ਬੰਨੀ ਵੀਆਂ ਕੇਬਲ ਗੀਆਂ। ਰੱਸੀ ਪਾ ਕੇ ਚੂੜੀ ਹੈ, ਮਤਲਬ ਡੰਡੇ ਗੈਲ ਖੋਲਦੇ ਆ। ਬਹੁਤ ਆਸਾਨ ਹੋ ਗਿਆ ਫਿਰ ਕੰਮ ਨਟਾਂ ਨੁਟਾਂ ਦੇ, ਹਨਾ? ਘੁਲੀ ਘੁਲੀ ਜਾਏ ਕਰੇ ਹਨਾ।
ਥੋੜੀ ਚੱਕਣੀ, ਕੋਈ ਛੈਣੀ ਨਹੀਂ ਚੱਕਣੀ।
ਬਸ ਗੇੜਾ ਦਿਓ, ਡੰਡਾ ਪਾਓ, ਚਾਰ।
ਹੁਣ ਸ਼ੇਰ ਕਰਨਾ ਉਹ ਖੋਲਦੇ ਆ। ਇੱਕ ਇਹੋ ਜਿਹਾ ਇੰਜਣ ਹੋਣਾ ਚਾਹੀਦਾ ਗੈਲ।
ਉਹਦੇ ਵਰਗਾ ਹੈ।
ਅੱਠ ਕਾ ਇੰਜਣ ਹੈ।
ਗੁਰਜੰਟ ਸਿੰਘ। ਸਾਰੇ ਕੰਮ ਕਰ ਲਿਆ, ਕੰਬਾਈਨ ਵੀ ਚਲਾਵਾ।
ਰਾਜਕੋਟ ਵਾਲਾ ਇੰਜਣ।
ਗੁਰਜੰਟ ਸਿੰਘ ਬੜੇ ਸਿਰ ਵਾਲਾ।
ਬੜੇ ਸਿਰ ਵਾਲਾ। ਤੇ ਸਿਰ ਕਿੱਦਾਂ ਨਿਕਲਿਆ।
ਜੋੜ ਜੋੜ ਨਿਕਲੇ ਠੀਕ, ਮੋਟਰ ਨਿਕਲ ਗਈ ਸਾਰੀ ਬਾਹਰ। ਮੋਟਰ ਜਾਏਗੀ ਦੁਕਾਨ ਮਾ। ਵਿੱਚ ਦੇ ਦੋ ਫੇਸ ਸ਼ਾਰਟ ਦੱਸ ਰਹੀ ਹੈ।
ਕਿਹੜਾ?
ਜਦੋਂ ਢਾਹ ਦੇਂਗੇ ਅੱਗੇ ਨੂੰ ਘਰ। ਹਾਂ, ਉਹ ਪਰਾਂ ਕੋਠਾ ਬਣਾ ਦੇਂਗੇ ਮੋਟਰ। ਇਹ ਚੱਕ ਗਿਆ ਉਹ ਪਰਾਂ ਮੋਟਰ ਕੋਠਾ। ਚਲਿਓ, ਉਹ ਵੀ ਤਾਰ ਉੱਪਰ ਦੇ ਵਾ, ਜਿਹੜਾ ਤਰਸੂਲ ਜਿਹਾ ਖੜਾਇਆ ਸ਼ਿਵ ਜੀ ਕੇ ਉੱਪਰ। ਸ਼ਿਵ ਜੀ ਮਹਾਰਾਜ ਕਾ ਤਰਸੂਲ ਲਾ ਟੰਗ ਦੇ ਉੱਪਰ।
ਹਾਂਜੀ।
क्या हाल है जी? बस जी, धन्यवाद। और ठीक है सब? हाँ जी, मोटर खराब हो गई थी जी। अच्छा, नहरों का लावा जी तो। ना, ठीक है जी, नहरों चलावा जी ज्यादा।
करवामा फिर के जहाँ। बस ठीक है। ਲਿਓ ਜੀ, ਆਏ ਤੇ ਆਪਾਂ ਹਰਿਆਣਾ ਮਟੇੜੀ, ਉਰੇ ਤੇ ਚੱਕੀ ਆਪਾਂ ਨੇ ਆਪਣੀ ਗੰਨੇ ਵਾਲੀ ਲੇਬਰ। ਤਿੰਨ ਬੰਦੇ ਮਿਲ ਗਏ ਆਪਾਂ ਨੂੰ, ਚਾਰ ਗੱਡੀ ਮਾ। ਥੋੜਾ ਲੇਟ ਹੋ ਗਏ, ਪਹਿਲਾਂ ਹੋਰ ਇੱਕ ਦੋ ਕੰਮ ਜੇ ਕਰ ਰਹੇ ਤੇ, ਉਹ ਕਰ ਕੁਰ ਕੇ ਫਿਰ ਆਏ ਤੇ ਸਵੇਰੇ ਲੱਗੇਂਗੇ ਆਪਾਂ ਗੰਨੇ ਮਾ, ਵਾਢਾ ਲਾਏਂਗੇ ਆਪਣੇ ਮਾ, ਦਿਖਾਏਂਗੇ ਬਾਈ ਤੁਹਾਨੂੰ ਜਿਸ ਤਰ੍ਹਾਂ ਵੀ। ਬਣੇ ਰਹੋ ਆਪਣੀ ਵੀਡੀਓ ਗੈਲ। ਇਹ ਬੜਾ ਰੋਡ ਹੈ, ਫੋਰ ਲੇਨ ਜਿਹੜਾ ਨਵਾਂ ਬਣਿਆ ਹਨਾ, ਕਿਹੜਾ ਕਹਾ ਇਹਨੂੰ, ਨਾਰਨੌਂਦ ਵਾਲਾ। ਇਹ ਨਾਰਨੌਂਦ ਜਾ ਰਿਹਾ ਅੰਬਾਲਾ ਤੇ ਹਨਾ,
ਕੈਥਲ। ਅੰਬਾਲੇ ਤੇ ਨਾਰਨੌਂਦ।
ਹਾਂ, ਨਾਰਨੌਂਦ ਰੋਡ ਹੈ ਇਹ ਯਾਰ। ਬਹੁਤ ਟ੍ਰੈਫਿਕ ਹੋ ਗਈ ਤੇ ਇਸ ਪਰ ਪਹਿਲਾਂ ਤਾਂ ਬਹੁਤ ਸੁੰਨਸਾਨ ਜਿਹਾ ਹੋਇਆ ਕਰਦਾ ਉਹ। ਕੁਛ ਨਾ ਉਧਰਲਾ ਰੋਡ ਬੰਦ ਹੋਣੇ ਕਰਕੇ ਇੱਧਰ ਨੂੰ ਘੁੰਮ ਘੁੰਮ ਕੇ ਲੋਕ ਜਾਈ ਜਾਵਾਂ ਫਿਰ, ਹਨਾ। ਲਿਓ ਜੀ, ਪਹੁੰਚ ਗਏ ਆਪਾਂ ਘਰਾਂ ਵਾਪਸ ਆਪਣੇ। ਲੇਬਰ ਛੱਡ ਆਏ ਆਪਾਂ ਮੋਟਰ ਪਰ। ਸਵੇਰੇ ਲੱਗੇਂਗੇ ਜੀ ਪਰਮਾਤਮਾ ਕੀ ਕਿਰਪਾ ਗੈਲ ਗੰਨੇ ਕੀ ਛਿਲਾਈ ਕਰਨ। ਕੱਲ ਨੂੰ ਪਹਿਲਾ ਦਿਨ ਹੈ ਗੰਨੇ ਦਾ। ਪਰਚੀ ਆਪਣੀ ਆ ਗਈ ਤੀ। ਠੀਕ ਹੈ ਜੀ, ਅੱਜ ਕੀ ਵੀਡੀਓ ਦੇਖਣੇ ਵਾਸਤੇ ਧੰਨਵਾਦ ਬਹੁਤ ਬਹੁਤ। ਬਣੇ ਰਹੇ ਕਰੋ ਜੀ ਆਪਣੇ ਚੈਨਲ ਗੈਲ। ਭਾਬੀ ਆ ਗਏ ਗੇਟ ਖੋਲਣ। ਇਸ ਟਾਈਮ ਘਰ ਕਿਆਂ ਨੂੰ ਉਡੀਕ ਹੋਆ ਬਹੁਤ ਵੀ ਕਦ ਆਏਗੇ, ਘਰ ਕੇ ਧਿਆਨ ਰੱਖਾਂ। ਚਲੋ ਮਹਾਰਾਜ ਕੀ ਕਿਰਪਾ ਬਾਈ, ਘਰ ਕੇ ਇੰਨਾ ਫਿਕਰ ਕਰਾਂ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ। ਬਣੇ ਰਹੇ ਕਰੋ ਆਪਣੀ ਵੀਡੀਓ ਗੈਲ। ਠੀਕ ਹੈ ਜੀ, ਓਕੇ, ਸਤਿ ਸ੍ਰੀ ਅਕਾਲ, ਬਾਏ ਬਾਏ ਸਾਰਿਆਂ ਨੂੰ।